ਲੋਕਾਂ ਦੇ ਵਿੱਚ ਹੀ ਸਾਡੀ ਰੱਖਿਆ ਕਰਦਾ। ਇਹ ਨਹੀਂ ਵੀ ਹੁਣੇ ਕਰਦਾ, ਆ ਜਦ ਹੁਣ ਹੈਗੇ ਮਰਨ ਤੋਂ ਬਾਅਦ ਵੀ ਰੱਖਿਆ ਉਹੀ ਕਰਦਾ।
ਦਸਖਤ ਕਾ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਕੀ ਰੱਛਾ ਹਮਨੈ।
ਹੁਣ ਇਹ ਹੈ ਅਕਾਲ ਉਸਤਤ। ਅਕਾਲ ਕੌਣ ਹੈ? ਕਾਲ ਅਕਾਲ ਖਸਮ ਕਾ ਕੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਕਾਲ ਹੈ ਜਿਹੜਾ ਨਾ ਹੁਕਮ ਹੈ, ਕੋਈ ਜਮਨ ਮਰਨਾ ਹੁਕਮ ਹੈ। ਕਾਲ ਅਕਾਲ ਖਸਮ ਕਾ ਕੀ ਹੈ। ਇਹ ਅਕਾਲ ਜਿਹੜਾ ਖਸਮ ਹੈ, ਇਹ ਉਹਦੀ ਵਡਿਆਈ, ਉਹਦੀ ਉਸਤਤੀ। ਹੁਕਮ ਤੋਂ ਪਿੱਛੇ ਖੜਾ ਹੈ, ਹੁਕਮ ਇਹਨੇ ਪੈਦਾ ਕੀਤਾ ਹੋਇਆ। ਇਹ ਹਮੇਸ਼ਾ ਰਹਿੰਦਾ, ਹੁਕਮ ਹਮੇਸ਼ਾ ਨਹੀਂ ਰਹਿੰਦਾ। ਹੁਕਮ ਪ੍ਰਗਟ ਹੁੰਦਾ ਰਹਿੰਦਾ, ਗੁਪਤ ਹੁੰਦਾ ਰਹਿੰਦਾ। ਕੋਈ ਵੀ ਹਾਕਮ ਹਮੇਸ਼ਾ ਹੀ ਤਾਂ ਹੁਕਮ ਨਹੀਂ ਕਰਦਾ ਰਹਿੰਦਾ ਨਾ ਉਹ ਸੰਸਾਰ ਦੇ ਵਿੱਚ। ਇੱਥੇ ਤਾਂ ਇਹ ਹਾਕਮ ਤਾਂ ਹਮੇਸ਼ਾ ਹੀ ਹੁਕਮ ਕਰਦਾ, ਕਿਉਂਕਿ ਇੱਥੇ ਬਹੁਤ ਦੂਰ ਤੱਕ ਪਸਾਰਾ ਹੈ ਨਾ ਸ੍ਰਿਸ਼ਟੀ ਦਾ, ਇਹਦੀ ਜ਼ਿੰਮੇਵਾਰੀ ਬਹੁਤ ਹੈ ਨਾ। ਇਹ ਤਾਂ ਹਮੇਸ਼ਾ ਹੀ ਬੋਲਦਾ ਰਹਿੰਦਾ, ਹੁਕਮ ਕਰਦਾ ਹੀ ਰਹਿੰਦਾ। ਪਰ ਜਨਰਲੀ ਹਾਕਮ ਹੁਕਮ ਹਮੇਸ਼ਾ ਨਹੀਂ ਕਰਦੇ, ਇਹਨੂੰ ਹਮੇਸ਼ਾ ਹੀ ਕਰਨਾ ਪੈਂਦਾ। ਕਿ ਜੰਮਦੇ ਮਰਦੇ ਹਮੇਸ਼ਾ ਹੀ ਰਹਿੰਦੇ ਨੇ, ਹਮੇਸ਼ਾ ਹੀ ਭੁੱਖ ਲੱਗਦੀ ਹੈ, ਲੋੜਾਂ ਨੇ, ਹਮੇਸ਼ਾ ਹੀ ਇਹਦਾ ਹੁਕਮ ਚੱਲਦਾ ਰਹਿੰਦਾ। ਪਰ ਜਿੰਨਾ ਚਿਰ ਸ੍ਰਿਸ਼ਟੀ ਹੈ ਓਨਾ ਚਿਰ ਇਹ ਚੱਲਦਾ, ਜਾਂ ਸ੍ਰਿਸ਼ਟੀ ਨਹੀਂ ਹੁੰਦੀ ਫਿਰ ਹੁਕਮ ਬੰਦ ਹੋ ਜਾਂਦਾ। ਚੰਦ ਸੂਰਜ ਵੀ ਇਹਨੇ ਹੁਕਮ 'ਚ ਰੱਖਣੇ ਨੇ, ਪੌਣ ਪਾਣੀ ਵੀ ਹੁਕਮ ਦੇ ਵਿੱਚ ਰੱਖਣੇ ਨੇ, ਸਾਰੇ ਜੀਵ ਵੀ ਹੁਕਮ 'ਚ ਰੱਖਣੇ ਨੇ, ਸਮਝੇ ਨੀ? ਤੇ ਉਹਨੂੰ ਤਾਂ ਸਦਾ ਹੀ ਬੋਲਣਾ ਪੈਣਾ, ਸਦਾ ਜਾਗਦਾ ਹੀ ਰਹਿਣਾ ਪੈਣਾ। ਪਰ ਜਦੋਂ ਇਹ ਰਚਨਾ ਹੁੰਦੀ ਉਹ ਨਹੀਂ, ਫਿਰ ਹੁਕਮ ਦੀ ਲੋੜ ਹੀ ਨਹੀਂ ਹੁੰਦੀ। ਅਕਾਲ ਉਦੋਂ ਵੀ ਹੁੰਦਾ, ਅਕਾਲ ਦੀ ਹੋਂਦ ਉਦੋਂ ਵੀ ਹੈ, ਸਮਝਿਆ ਨਹੀਂ? ਇਹਦੀ ਹੋਂਦ ਉਦੋਂ ਵੀ ਇਹ ਇਹ ਕੀ ਹੈ? ਉਦੋਂ ਕੀ ਹੁੰਦਾ? ਸੁੰਨ ਸਮਾਧ ਲਗਾਏਦਾ। ਅਕਾਲ ਸੁੰਨ ਸਮਾਧ ਲਗਾਏਦਾ ਹੁੰਦਾ, ਜਾਂ ਹੁਕਮ ਪੈਦਾ ਕਰ ਲੈਂਦਾ, ਇਹ ਸ੍ਰਿਸ਼ਟੀ ਰਚ ਲੈਂਦਾ, ਫਿਰ ਇਹ ਸਹਿਜ ਸਮਾਧ ਚ ਹੋ ਜਾਂਦਾ। ਸਹਿਜ ਸਮਾਧ, ਸਹਿਜ ਅਵਸਥਾ ਚ ਹੋ ਜਾਂਦਾ। ਸਹਿਜ ਅਵਸਥਾ, ਸਮਾਧ ਦਾ ਮਤਲਬ ਟਿਕਿਆ ਹੋਇਆ, ਸਮਾਧ ਦਾ ਮਤਲਬ ਟਿਕਿਆ ਹੋਇਆ, ਟਿਕਿਆ ਹੋਇਆ ਫਿਰ ਵੀ ਹੈ, ਪਰ ਸਹਿਜ ਅਵਸਥਾ 'ਚ, ਪਰ ਉਪਕਾਰ ਦੀ ਮੁਦਰਾ 'ਚ, ਪਰ ਉਪਕਾਰ ਦੀ ਮੁਦਰਾ 'ਚ।
ਆਪਣਾ ਹਿੱਤ ਕੋਈ ਨਹੀਂ ਹੈ, ਪਰਉਪਕਾਰ ਦਾ ਹਿੱਤ ਮੁਦਰਾ, ਪਰਉਪਕਾਰ ਵਾਸਤੇ, ਜੀਵਾਂ ਦੀ ਜਿਹੜੇ ਅੱਜ ਕਮਜ਼ੋਰੀ ਪੈ ਗਈ ਉਹਨਾਂ ਦੀ ਭਲਾਈ ਵਾਸਤੇ, ਡਿਵੈਲਪਮੈਂਟ ਵਾਸਤੇ ਸਹਿਜ ਸਮਾਧ ਹੈ। ਜੇ ਸਹਿਜ ਸਮਾਧ ਹੋਊ ਤੇ ਚਿੰਤਾ ਵੀ ਹੋਊ। ਸੁੰਨ ਸਮਾਧ ਚ ਨਹੀਂ ਚਿੰਤਾ ਹੁੰਦੀ, ਸਹਿਜ ਸਮਾਧ ਚਿੰਤਾ ਹੁੰਦੀ। ਇਸ ਕਰਕੇ ਕਹੇ ਸਰਬ ਕੀ ਚਿੰਤਾ ਜਿਸ ਮਨ ਮਾਹੇ।
ਜਿਸ ਮਨ ਮਾਹੇ।
ਕਿਹਦੇ ਮਨ ਮਾਹੇ? ਆ ਅਕਾਲ ਹੈ ਜਿਹੜਾ, ਇਹਦੇ ਮਨ 'ਚ ਹੈ ਸਾਰਿਆਂ ਦੀ ਚਿੰਤਾ, ਕਿ ਜ਼ਿੰਮੇਵਾਰੀ ਹੈ ਨਾ ਸਾਰੀ ਰਚਨਾ ਦੀ। ਚੰਦਾ ਸੂਰਜ ਨੂੰ ਪੈ ਚਲਾਉਣਾ, ਸਾਰਿਆਂ ਨੂੰ ਖਾਣ ਨੂੰ ਦੇਣਾ, ਜਿਹੜੇ ਪੈਦਾ ਕਰਨ ਨੂੰ ਉਹਦਾ ਧਿਆਨ ਵੀ ਰੱਖਣਾ। ਧਿਆਨ ਰੱਖਣ ਵਾਲੇ ਦੇ ਅੰਦਰ ਚਿੰਤਾ ਤਾਂ ਹੁੰਦੀ ਹੈ। ਜਾਗਦਾ ਰਹਿਣਾ, ਧਿਆਨ ਦੇ ਵਿੱਚ ਸਭ ਨੂੰ ਰੱਖਣਾ, ਸਭ ਨੂੰ ਧਿਆਨ 'ਚ ਚਲਾਉਣਾ। ਇਸ ਐਸੀ ਕੋਈ ਚਿੰਤਾ ਨਹੀਂ ਹੈ ਜਿਹੜੀ ਇਹਦੇ ਵਾਸਤੇ ਬਾਹਰ ਹੋਵੇ, ਐਸਾ ਕੋਈ ਕੰਮ ਨਹੀਂ ਜਿਹੜਾ ਵਾਸਤੇ ਬਾਹਰ ਹੋਵੇ। ਫਿਰ ਵੀ ਚਿੰਤਾ ਤਾਂ ਹੈ, ਚਿੰਤਾ ਕਰਕੇ ਹੀ ਤਾਂ ਹਰ ਵਕਤ ਯਾਦ ਰੱਖਦਾ ਨਾ ਸਭ ਨੂੰ। ਇਹ ਅਕਾਲ ਹੈ, ਅਕਾਲ ਬਾਰੇ ਅਸੀਂ ਜਾਣਕਾਰੀ ਲਈ ਹੈ ਪਹਿਲਾਂ। ਅਕਾਲ ਇਹਦੀ ਉਸਤਤ ਹੈ। ਆ ਜਿਹੜਾ ਚੈਪਟਰ ਚੱਲੂਗਾ ਇਹ ਪੁਰਖਵਾਚਕ ਚ ਆਊਗਾ। ਇਹ ਚੈਪਟਰ ਇਹਦੇ ਵਿੱਚ ਇੱਕ ਤਰਭੰਗੀ ਛੰਦ ਆਊਗਾ, ਇਹਦੇ ਵਿੱਚ ਆਊਗਾ। ਉਹ ਕੀ ਆਊਗਾ? ਉਹ ਇਹਦੇ ਹੁਕਮ ਦੀ ਉਸਤਤੀ ਹੈ, ਉਹ ਮਾਤਾ ਰੂਪ ਦੀ ਉਸਤਤੀ ਹੈ, ਇਹ ਪੁਰਖ ਰੂਪ ਦੀ ਉਸਤਤੀ ਹੈ, ਕਿਉਂਕਿ ਸ੍ਰਿਸ਼ਟੀ ਰਚੀ ਹੋਈ ਹੈ ਨਾ। ਹੁਣ ਇਹ ਕਰਦਾ ਆਪਣੇ ਹੁਕਮ ਕੰਮ ਸਾਰਾ, ਇਹਦੇ ਗੁਣ ਪ੍ਰਗਟ ਕਦ ਹੁੰਦੇ ਨੇ? ਹੁਕਮ ਦੇ ਥਰੂ ਇਹਦੇ ਗੁਣ ਪ੍ਰਗਟ ਹੁੰਦੇ ਨੇ। ਅਕਾਲ ਨਿਰਗੁਣ ਹੁੰਦਾ, ਅਕਾਲ ਨਿਰਗੁਣ ਹੁਕਮ ਦੇ ਜ਼ਰੀਏ, ਧੁਰ ਕੀ ਬਾਣੀ ਦੇ ਜ਼ਰੀਏ ਇਹਦੇ ਸਾਰੀਆਂ ਪਾਵਰਾਂ ਪ੍ਰਗਟ ਹੁੰਦੀਆਂ ਸੰਸਾਰ ਦੇ ਸਾਹਮਣੇ। ਇਹ ਆਪਣੇ ਆਪ ਨੂੰ ਪ੍ਰਗਟ ਕਿਵੇਂ ਕਰਦਾ? ਹੁਕਮ ਦੇ ਥਰੂ ਕਰਦਾ ਪ੍ਰਗਟ, ਆਪਣੇ ਭਾਣੇ ਦੇ ਭਾਣੇ ਦੇ ਥਰੂ ਕਰਦਾ, ਇੱਛਾ ਦੇ ਥਰੂ ਕਰਦਾ ਪ੍ਰਗਟ। ਆਦਮੀ ਦੀ ਇੱਛਾ ਤੋਂ ਆਦਮੀ ਦਾ ਪਤਾ ਲੱਗਦਾ ਇਹਦੀ ਇੱਛਾ ਕਿਹੋ ਜਿਹੀ ਹੈ। ਕਿਸੇ ਦੀ ਇੱਛਾ ਬੁਰੀ ਹੈ, ਕਿਸੇ ਦੀ ਇੱਛਾ ਚੰਗੀ ਹੈ, ਕਿਸੇ ਦੀ ਇੱਛਾ ਦੂਸਰੇ ਦਾ ਹੱਕ ਖਾਣ ਦੀ ਹੈ, ਕਿਸੇ ਦੀ ਕਿਸੇ ਦੀ ਇੱਛਾ ਦੂਸਰੇ ਦਾ ਹੱਕ ਖਾਣ ਦੀ ਹੈ ਨਹੀਂ। ਜਿਹਦੀ ਦੂਸਰੇ ਦੇ ਹੱਕ ਖਾਣ ਦੀ ਇੱਛਾ ਉਹ ਔਗੁਣ ਹੈ, ਜਿਹਦੀ ਹੈ ਨਹੀਂ ਉਹ ਗੁਣ ਹੈ। ਇਹਦੇ ਸਾਰੇ ਗੁਣੇ ਗੁਣ ਨੇ, ਚੌਗੁਣ ਕੋਈ ਹੈ ਹੀ ਨਹੀਂ। ਆਦਮੀ ਦੇ ਚੌਗੁਣ ਹੈ, ਗੁਣ ਵੀ ਹੈ। ਸਾਡੇ 'ਚ ਗੁਣ ਵੀ ਨਹੀਂ, ਔਗੁਣ ਵੀ। ਕਿਸੇ 'ਚ ਔਗੁਣ ਜ਼ਿਆਦਾ ਨੇ, ਕਿਸੇ 'ਚ ਗੁਣ ਜ਼ਿਆਦਾ ਨੇ, ਤਾਂ ਗੱਲ ਅਲੱਗ ਹੈ ਨਾ। ਪਰ ਇਹ ਚੌਗੁਣ ਕੋਈ ਨਹੀਂ।
ਕਿਤੇ ਕੋਈ ਸਰੀਰ ਹੈ ਨਹੀਂ, ਔਗਣ ਸਰੀਰ ਕਰਕੇ ਨਹੀਂ ਸਾਡੇ ਵੀ, ਇਹਨੂੰ ਕੋਈ ਲੋੜ ਹੈ ਨਹੀਂ। ਸਾਡੀਆਂ ਲੋੜਾਂ ਮਾਇਆ ਦੀਆਂ ਉਹੀ ਔਗਣ ਪੈਦਾ ਕਰਦੀਆਂ ਨੇ। ਵੈਰ ਵਿਰੋਧ ਹੈ ਨਹੀਂ, ਜਦ ਕਿਸੇ ਚੀਜ਼ ਤੋਂ ਕੋਈ ਕਬਜ਼ਾ ਹੀ ਨਹੀਂ ਕਰਨਾ, ਵੈਰ ਵਿਰੋਧ ਕਾਹਦਾ ਹੁਣ? ਵੈਰ ਵਿਰੋਧ ਤਾਂ ਤਾਂ ਹੀ ਹੈ ਨਾ ਜੇ ਕੋਈ ਸਾਡੇ ਕੋਲ ਹੈ ਕੁਛ। ਇੱਕ ਇੱਕ ਕਾਰਨ ਇਹਦੇ ਵਿੱਚ ਹੀ ਉਹ ਜਿਹੜਾ ਤਰਭੰਗੀ ਛੰਦ ਆਊਗਾ, ਵੀਹ ਪਦੇ ਨੇ ਉਹਦੇ। ਉਹਨਾਂ ਨੇ ਕਹਾਣੀ ਬਣਾਈ ਹੋਈ ਹੈ ਵੀ ਇਹ ਜੀ ਵਿੱਚ ਕਿਉਂ ਆਇਆ, ਵਿਦਵਾਨਾਂ ਨੂੰ ਕੀ ਪਤਾ ਕਿਉਂ ਆਇਆ। ਆਉਣਾ ਹੀ ਸੀ ਵਿੱਚ, ਕਿਉਂਕਿ ਹੁਣ ਸੰਸਾਰ ਚਾਲੂ ਹੈ। ਜਿਹੜਾ ਬੋਲ ਰਿਹਾ, ਜਿਹੜਾ ਲਿਖਾ ਰਿਹਾ, ਲਿਖ ਰਿਹਾ ਦਸਮ ਪਾਤਸ਼ਾਹ, ਉਹ ਆਪ ਹੀ ਭਗਉਤੀ ਰੂਪ ਹੈ। ਉਹਦਾ ਤਰਭੰਗੀ ਛੰਦ ਹੈ ਨਾ, ਉਹ ਆਪ ਹੀ ਭਗਉਤੀ ਹੈ। ਭਗਉਤੀ ਕੌਣ ਹੁੰਦਾ? ਭਗਤ। ਉਹ ਭਗਤ ਨੂੰ ਇਹ ਭਗਉਤੀ ਕਹਿੰਦੇ ਨੇ। ਭਗਉਤੀ ਭਗਵੰਤ ਭਗਤ ਕਾ ਰੰਗ, ਤਿਸ ਭਗਉਤੀ ਕੀ ਮਤ ਉੱਤਮ ਹੋਏ। ਮਤ ਕਿਹਦੀ ਹੈ? ਨਾਨਕ ਦੀ ਜੇ ਮਤ ਹੈ। ਅਸੀਂ ਕਹਿੰਦੇ ਹਾਂ ਗੁਰੂਆਂ ਦੀ ਮਤ ਹੈ, ਗੁਰਮਤ ਹੈ। ਜਿੰਨਿਆਂ ਦੀ ਮਤ ਹੈ ਗੁਰੂ ਗ੍ਰੰਥ ਸਾਹਿਬ ਸਾਰੇ ਭਗਉਤੀ ਨੇ। ਜਿਨ੍ਹਾਂ ਨੇ ਮਨ ਜਿੱਤਿਆ ਭਗਉਤੀ ਨਾਲੇ ਜਿੱਤਿਆ, ਮਤ ਨਾਲੇ ਆਪਣੀ ਨੂੰ। ਗਿਆਨ ਖੜਗ ਲੈ ਮਨ ਸੇ ਲੂਝੈ, ਉਹੀ ਤਾਂ ਭਗਉਤੀ ਹੈ। ਯਾਨੀ ਇਹ ਤਾਂ ਹੋ ਗਿਆ ਅਕਾਲ। ਜਿਹੜਾ ਸੰਸਾਰ ਦੇ ਵਿੱਚ ਅਕਾਲ ਹੈ, ਜਿਹਨੇ ਜੰਮਣ ਮਰਨ ਤੋਂ ਪਰੇ ਚੱਲ, ਉਹ ਵੀ ਤਾਂ ਅਕਾਲ ਹੋ ਗਿਆ ਨਾ। ਸੰਸਾਰ ਜਿਹਨੇ ਅਕਾਲ ਜਿੱਤ ਲਿਆ ਉਹ ਵੀ ਅਕਾਲ ਹੋ ਗਿਆ,
ਅਕਾਲ ਮੂਰਤ।
ਉਹ ਵੀ ਅਕਾਲ ਹੋ ਗਿਆ, ਇਹ ਜਿਹਾ ਹੀ ਹੋ ਗਿਆ। ਪਰ ਉਹ ਸੰਸਾਰ ਜਿਹਦੇ ਹੈਗਾ, ਇਹਦੇ ਪਰਥਾਏ ਕੰਮ ਕਰ ਰਿਹਾ, ਉਹ ਅਕਾਲ ਦੇ ਪਰਥਾਏ ਕਰ ਰਿਹਾ। ਜਿਹੜੀ ਇਹ ਸੋਈ ਭਗਉਤੀ ਨਾਮ ਕਹਾਈ ਹੈ ਨਾ, ਉਹ ਭਗਉਤੀ ਅਕਾਲ ਦੇ ਪਰਥਾਏ ਕੰਮ ਕਰ ਰਹੀ ਹੈ, ਜੋ ਕਰ ਰਹੀ ਹੈ। ਪਰਥਾਏ ਸਾਖੀ ਮਹਾਂਪੁਰਖ
ਬੋਲਦੇ।
ਬੋਲਦੇ।
ਹਾਂਜੀ,
ਸਾਂਝੀ ਸਗਲ ਜਹਾਨੇ, ਭਗਉਤੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਤੇ ਗੁਰਮਤਿ ਸਭ ਦੀ ਸਾਂਝੀ ਹੈ, ਸਾਰੇ ਜਹਾਨ ਦੀ ਉਹ ਸਾਂਝੀ ਹੈ। ਇਹ ਪਰਥਾਏ ਕੰਮ ਕਰ ਰਹੇ ਨੇ ਅਕਾਲ ਪੁਰਖ ਦੇ ਪਰਥਾਏ, ਉਹਦੀ ਆਵਾਜ਼ ਨੂੰ ਸਾਡੇ ਤੇ ਪਹੁੰਚਾ ਰਹੇ ਨੇ।
ਅਕਾਲ ਦੀ ਉਹ ਮੂਰਤੀ ਹੈ।
ਉਹ ਅਕਾਲ ਦੀ ਉਹ ਮੂਰਤ ਨੇ, ਪਰ ਮੂਰਤ ਆਤਮਾ ਕਰਕੇ ਨੇ, ਸਰੀਰ ਕਰਕੇ ਨਹੀਂ ਹੁਣ। ਬਸ ਇੱਥੋਂ ਫਰਕ ਹੈ।
ਬੁੱਧ ਔਰ ਗਿਆਨ ਕਰਕੇ ਤਾਂ ਮੂਰਤ ਨੇ ਅਕਾਲ ਦੀ, ਸਰੀਰ ਕਰਕੇ ਨਹੀਂ। ਬਸ ਲੋਕਾਂ, ਅਸੀਂ ਦੁਨੀਆ ਦੇ ਲੋਕ ਸਰੀਰ ਕਰਕੇ ਜਾਂ ਮੰਨ ਲੈਂਦੇ, ਇੱਥੋਂ ਗੱਲ ਖਰਾਬ ਹੁੰਦੀ ਹੈ। ਖਾਲਸਾ ਮੇਰੋ ਕੀ ਹੈ? ਬੁੱਧ ਔਰ ਗਿਆਨ।
ਬੁੱਧ ਔਰ ਗਿਆਨ।
ਖਾਲਸਾ ਮੇਰੋ ਬੁੱਧ ਔਰ ਗਿਆਨ। ਦੇਖੋ ਕਿਹੜੀ ਅੱਖ ਨਾਲ ਦੇਖੋਗੇ ਉਹਨੂੰ? ਬੁੱਧ ਔਰ ਗਿਆਨ ਨੂੰ ਦੇਖੋ ਕਿਹੜੀ ਅੱਖ ਨਾਲ ਦੇਖੋਗੇ? ਇਹ ਤੀਸਰੀ ਅੱਖ ਨਾਲ ਦੀਦਾ। ਬੁੱਧੀ ਦਾ ਦਰਸ਼ਨ ਬੁੱਧੀ ਨਾਲ ਹੋਊਗਾ, ਬੁੱਧ ਔਰ ਗਿਆਨ ਦਾ ਦਰਸ਼ਨ ਬੁੱਧੀ ਨਾਲ ਹੋਊਗਾ। ਕਦ ਹੋਊਗਾ? ਜਦ ਬੁੱਧੀ ਉਹਨੂੰ ਬੁੱਧੀ ਨੂੰ ਸਮਝ ਲੂਗੀ, ਉਸੇ ਬੁੱਧੀ ਨੂੰ ਜਦ ਸਮਝ ਲੂ ਨਾ, ਬਸ ਫਿਰ ਦਰਸ਼ਨ ਹੋ ਜਾਊਗਾ। ਜਦ ਲਹਿਣੇ ਨੇ ਨਾਨਕ ਦੀ ਗੱਲ ਨੂੰ ਫੋਲੋ ਕਰ ਲਿਆ, ਸਮਝ ਲਿਆ, ਲਹਿਣਾ ਨਾਨਕ ਬਣ ਗਿਆ। ਜਦ ਲਹਿਣਾ ਨਾਨਕ ਬਣ ਗਿਆ, ਉਹਦੀ ਗੱਲ ਨੂੰ ਗੁਰੂ ਅਮਰਦਾਸ ਨੇ ਸਮਝ ਲਿਆ, ਉਹ ਵੀ ਨਾਨਕੇ ਬਣ ਗਿਆ। ਸਾਰੇ ਨਾਨਕੇ ਬਣਦੇ ਚਲੇ ਗਏ। ਇੱਕੋ ਹੀ ਬੁੱਧ ਹੋ ਗਈ ਨਾ ਸਾਰਿਆਂ ਦੀ, ਬੁੱਧ ਔਰ ਗਿਆਨ ਇੱਕ ਹੋ ਗਿਆ। ਤੇ ਸਾਰੇ ਕਬੀਰ ਨੇ ਉਹਨੂੰ ਖਾਲਸਾ ਕਹਿਤਾ। ਖਾਲਸਾ ਕੌਣ ਹੈ? ਪ੍ਰੇਮ ਭਗਤ ਜਿਨ ਜਾਨੀ। ਪ੍ਰੇਮ ਭਗਤੀ ਕਿਹਦੀ ਹੈ? ਇਹ ਇਹਦੀ ਹੋਈ ਆ, ਅਕਾਲ ਦੀ ਹੈ ਪ੍ਰੇਮ ਭਗਤੀ। ਇਹਨੇ ਸਾਨੂੰ ਦੱਸਿਆ ਵੀ ਤੁਸੀਂ ਸਾਰੇ ਹੀ ਮੇਰੀ ਔਲਾਦ ਹੋ, ਭਾਈ ਹੋ, ਤੁਸੀਂ ਲੜਦੇ ਕਾਹਦੇ ਪਿੱਛੇ ਹੋ? ਇਹ ਸਿੱਖਿਆ ਦਿੱਤੀ ਆ, ਪ੍ਰੇਮ ਕਰੋ ਇੱਕ ਦੂਏ ਨਾਲ, ਤਾਂ ਮੈਨੂੰ ਚੰਗੇ ਲੱਗੋਗੇ।
ਅਕਾਲ ਪੁਰਖ ਕੀ ਰੱਛਾ ਹਮਨੈ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਦੀ ਰੱਛਾ ਹਮਨੈ।
ਅਕਾਲ ਪੁਰਖ ਕੀ ਰੱਛਾ ਹਮਨੇ, ਸਾਨੂੰ ਸਾਰਿਆਂ ਨੂੰ ਅਕਾਲ ਪੁਰਖ ਦੀ, ਜਿਹੜਾ ਕਿ ਸਾਰਿਆਂ ਦਾ ਬਾਪ ਹੈ, ਉਹਦੀ ਰੱਛਾ। ਜਿਵੇਂ ਬਾਪ ਨੂੰ ਜਾਂ ਮਾਂ ਨੂੰ ਬੱਚੇ ਦੀ ਚਿੰਤਾ ਹੁੰਦੀ ਹੈ ਛੋਟੇ ਦੀ, ਐਵੇਂ ਉਹਦੀ ਚਿੰਤਾ, ਸਾਡੀ ਚਿੰਤਾ ਉਹਨੂੰ, ਐਸ ਕਰਕੇ ਉਹਦੀ ਰੱਛਾ ਸਾਨੂੰ। ਸਰਬਲੋਹ ਦੀ ਰੱਛਾ ਹਮਨੇ। ਸਰਬਲੋਹ ਕੀ ਹੈ? ਸਰਬਲੋਹ ਉਹਦੇ ਗੁਣ, ਸਰਬ ਬਹੁਵਚਨ ਆਇਆ ਹੋਇਆ, ਉਹ ਤਾਂ ਇੱਕ ਹੈ, ਫਿਰ ਸਰਬ ਆਇਆ ਹੋਇਆ ਗੁਣਾਂ ਕਰਕੇ। ਜਿਹੜੇ ਉਹਦੇ ਸਾਰੇ ਗੁਣ ਨੇ, ਉਹ ਸਾਡੀ ਰੱਖਿਆ ਵਾਸਤੇ ਹੀ ਨੇ ਉਹਦੇ। ਜਿੰਨੇ ਉਹਦੇ ਚ ਗੁਣ ਨੇ, ਜਿੰਨੀ ਉਹਦੀ ਐਫਰਟ ਹੈ, ਚਾਹੇ ਸਾਨੂੰ ਕਿਸੇ ਵੇਲੇ ਲੱਗਦੀ ਹੋਵੇ ਵੀ ਇਹ ਐਫਰਟ ਸਾਡੇ ਖਿਲਾਫ ਹੈ, ਪਰ ਸਾਡੀ ਰੱਖਿਆ ਵਾਸਤੇ ਹੀ ਆ। ਤੇ ਸਮਝਣ ਦੀ ਗੱਲ, ਗੁਣਾਂ ਕਰਕੇ ਰੱਖਿਆ ਕਰਨੀ ਉਹਨੇ, ਸੁੰਨ ਸਮਾਧ ਦੇ ਵਿੱਚ ਰੱਖਿਆ ਕਰ ਨਹੀਂ ਸਕਦਾ। ਸਹਿਜ ਸਮਾਧ ਦੇ ਵਿੱਚ ਗੁਣ ਪ੍ਰਗਟ ਹੁੰਦੇ ਨੇ, ਗੁਣਾਂ ਕਰਕੇ ਰੱਖਿਆ ਹੈਗੀ, ਜਾਂ ਐਂ ਕਹਿ ਲਓ ਵੀ ਮਾਤਾ ਰੂਪ ਚ ਰੱਖਿਆ। ਜੇ ਗੁਣ ਪ੍ਰਗਟ ਹੁੰਦੇ ਨੇ, ਇੱਛਾ ਸ਼ਕਤੀ ਜਿਹੜੀ ਹੈ ਗੁਣ, ਇੱਛਾ ਸ਼ਕਤੀ ਮਾਤਾ ਰੂਪ ਦੇ ਵਿੱਚ ਹੈ। ਤੇਰੀ ਇੱਛਾ ਸ਼ਕਤੀ ਹੈ ਜਿਹੜੀ, ਤੇਰੇ ਗੁਣ ਨੇ, ਉਹਨਾਂ ਦੀ ਰੱਛਾ, ਉਹਨਾਂ ਕਰਕੇ ਸਾਡੀ ਰੱਛਾ।
ਸਰਬ ਕਾਲ ਜੀ ਦੀ ਰੱਛਾ ਹਮਨੈ।
ਸਰਬ ਕਾਲ ਜੀ ਦੀ ਰੱਛਾ, ਜਿਹੜਾ ਤਿੰਨੇ ਲੋਕਾਂ ਦੇ ਵਿੱਚ ਰਹਿੰਦਾ ਤੇ ਸਰਬ ਕਾਲ ਆ ਗਿਆ ਨਾ, ਇੱਕ ਕਾਲ ਹੈ, ਇੱਕ ਸਰਬ ਕਾਲ ਆ ਗਿਆ। ਸਰਬ ਕਾਲ ਤਿੰਨਾਂ ਲੋਕਾਂ ਦੇ ਵਿੱਚ ਹੈ, ਤਿੰਨਾਂ ਲੋਕਾਂ ਦੇ ਵਿੱਚ ਹੀ ਸਾਡੀ ਰੱਖਿਆ ਕਰਦਾ। ਇਹ ਨਹੀਂ ਵੀ ਹੁਣੇ ਕਰਦਾ ਵੀ ਆ ਜਦ ਹੁਣ ਹੈਗੇ, ਮਰਨ ਤੋਂ ਬਾਅਦ ਵੀ ਰੱਖਿਆ ਉਹੀ ਕਰਦਾ। ਗਰਭ 'ਚ ਵੀ ਉਸ ਨੇ ਕੀਤੀ ਹੈ, ਹੁਣ ਵੀ ਉਹੀ ਕਰ ਰਿਹਾ। ਤਿੰਨਾਂ ਕਾਲਾਂ ਦੇ ਵਿੱਚ ਰੱਖਿਆ ਕਰਦਾ ਹੈ ਉਹ। ਡਿਊਟੀਆਂ ਨਹੀਂ ਬਦਲਦੀਆਂ, ਫਿਰ ਕਿਸੇ ਦੀ ਹੋਰ ਦੀ ਡਿਊਟੀ ਹੈ। ਜਿਵੇਂ ਇਹਨਾਂ ਦਾ ਵੀ ਉਹ ਜਦ ਚਲਿਆ ਜਾਂਦਾ ਨਰਕਾਂ 'ਚ, ਫਿਰ ਕਿਸੇ ਦੀ ਡਿਊਟੀ ਹੋਰ ਬਦਲ ਜਾਂਦੀ ਹੈ, ਫਿਰ ਉੱਥੇ ਉਹ ਦੁੱਖ ਦੇਣੇ ਵਾਲੇ ਆ ਜਾਂਦੇ। ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹਾ ਕੋਈ ਨਰਕ ਨਹੀਂ ਹੈਗਾ ਜਿਹੜਾ ਦਿਖਾਇਆ ਹੋਇਆ ਇਹਨਾਂ ਨੇ। ਉਹ ਰੱਖਿਆ ਹੀ ਕਰਦਾ। ਗਲਤੀਆਂ ਅਸੀਂ ਕਰਦੇ ਹਾਂ, ਆਪਣੀਆਂ ਗਲਤੀਆਂ ਨਾਲ ਦੁੱਖ ਪਾਉਂਦੇ ਹਾਂ, ਹੋਰ ਕੁਝ ਨਹੀਂ। ਦੁੱਖ ਅਸੀਂ ਆਪਣੇ ਵਾਸਤੇ ਆਪ ਕ੍ਰੀਏਟ ਕਰਦੇ ਹਾਂ। ਅਸਲ 'ਚ ਸੁੱਖ ਪੈਦਾ ਕਰਦੇ ਹਾਂ ਅਸੀਂ, ਉਹਦੇ ਨਾਲ ਦੁੱਖ ਪੈਦਾ ਹੋ ਜਾਂਦਾ। ਆਪਣੀ ਜਾਣੇ ਦਾ ਸੁੱਖ ਪੈਦਾ ਕਰਦੇ ਹਾਂ, ਹੋ ਜਾਂਦੇ ਨੇ ਦੁੱਖ, ਸਾਡੀ ਬੇਸਮਝੀ ਨਾਲ ਹੋ ਜਾਂਦਾ। ਦੁੱਖ ਪੈਦਾ ਕਰਦੀ ਹੈ ਸਾਡੀ ਆਪਣੀ ਬੁੱਧ, ਸੁੱਖ ਦਿੰਦਾ ਸਾਨੂੰ ਉਹ। ਭਾਣੇ ਤੋਂ ਬਾਹਰ ਜਾ ਕੇ ਦੁੱਖ ਹੈ, ਉਹਦੇ ਭਾਣੇ 'ਚ ਰਹਿਣ ਦਾ ਸੁੱਖ। ਜਦੋਂ ਅਸੀਂ ਸਾਨੂੰ ਆਪਣੀ ਅਕਲ ਨਾਲ ਚੱਲਦੇ ਹਾਂ, ਆਪਣੇ ਭਾਣੇ ਚੱਲਦੇ ਹਾਂ, ਫਿਰ ਦੁੱਖ ਹੁੰਦਾ। ਉਹਦੇ ਭਾਣੇ 'ਚ ਰਹੀਏ ਕੋਈ ਦੁੱਖ ਨਹੀਂ। ਇਹਦਾ ਮਤਲਬ ਦੁੱਖ ਸਾਰੇ ਸਾਡੀ ਆਪਣੀ ਸੋਚ ਸਾਨੂੰ ਮਿਲਦੇ, ਆਪਣੀ ਕਮ ਅਕਲੀ ਤੋਂ, ਬੇਅਕਲੀ ਤੋਂ ਦੁੱਖ ਪੈਦਾ ਹੁੰਦਾ, ਦੁੱਖ ਮਿਲਦਾ।